ਆ ਜਾ ਭੈਣ, ਆ ਜਾ।
ਆ ਲਓ, ਆ ਜਾਓ, ਆ ਜਾਓ।
ਆ ਵੀ ਦੇ ਦਿਓ, ਇਹ ਰੱਖ ਦਿਓ, ਦੂਜਿਆਂ ਨੂੰ ਦੇ।
ਲੈ, ਆ ਦੇ ਦੇ, ਦੂਜਿਆਂ ਨੂੰ ਦੇ ਦੇਣੀਆਂ ਨਾਲ, ਠੀਕ ਆ?
ਦੇ ਦਾਂਗਾ ਮੈਂ।
ਹਾਂ, ਸਾਰਿਆਂ ਨੂੰ ਦੇ ਦਿਓ। ਹੋਰ ਵੀ ਕਿਸੇ ਚੀਜ਼ ਦੀ ਲੋੜ ਹੋਈ ਤਾਂ ਦੱਸਣਾ, ਠੀਕ ਆ? ਹਾਂ, ਆਪਣੇ ਡੰਗਰ ਵੱਛੇ ਦਾ ਖਿਆਲ ਰੱਖੋ।
ਸਰ, ਮੇਰੇ ਵੱਲੋਂ ਕਹਿ ਦਿੰਦੇ ਮਾੜਾ ਘਾਹ ਪੱਠਾ ਹੈਗਾ ਸੀ ਚਾਰਨ ਵਾਲੇ ਜੀ ਉਹਨਾਂ ਨੂੰ।
ਹੈਂ?
ਮੇਰੇ ਵੱਲੋਂ ਮਾੜਾ ਕਹਿ ਦਿੰਦੇ ਮਿਹਰਬਾਨੀ ਕਰਕੇ।
ਮਿਲ ਲਓ, ਕਹਿ
ਹਾਂਜੀ।
ਇਹ ਕਹਿੰਦੇ ਵੀ ਮਿਲ ਚ ਡੰਗਰ ਚਰਾਉਣ ਵਾਸਤੇ ਅੰਦਰ ਲੈ
ਦੇਣਾ।
ਘਾਹ ਨਹੀਂ ਲੈਣਾ, ਪਰ ਚਾਰੇ ਦੀ ਬੜੀ ਪਰੇਸ਼ਾਨੀ ਹੈ।
ਜਾ ਕਰਨ ਵੀ ਚਾਰੇ ਦੀ ਨਾ ਦਿੱਕਤ।
ਕੋਈ ਨਹੀਂ, ਮੈਂ ਕਹਿ ਦਿੰਦਾ,
ਹਾਂਜੀ,
ਮਿਹਰਬਾਨੀ।
ਕਹਿ ਦਿੰਦਾ, ਲੈ ਜਾਓ ਉੱਥੇ, ਕਹਿ ਦਿੰਦਾ, ਕਹਿ ਦਿੰਦਾ, ਕਹਿ ਦਿੰਦਾ, ਹਾਂ। ਠੀਕ ਹੈ।
ਜਾਣਾ ਤੁਹਾਨੂੰ ਲੱਗ
ਲੈ ਜਾ
ਆਪਣਾ ਗੱਲ ਸੁਣੋ।
ਸੰਧੂ ਸਾਹਿਬ ਆਓ। ਆਏ ਮਾਤਾ ਇੱਥੇ।
ਆਓ ਜੀ।
ਹਾਂਜੀ ਧਾਲੀਵਾਲ ਸਾਹਿਬ, ਬਾਰਿਸ਼ ਕਾਫੀ ਹੋ ਰਹੀ ਹੈ, ਹੜ੍ਹ ਵੀ ਆ ਰਹੇ ਆ, ਤਰਪਾਲਾਂ ਲੈ ਕੇ ਆਏ ਸਾਹਿਬ।
ਇੱਧਰ ਆਇਓ, ਇੱਥੇ ਇੱਥੇ ਲੱਗੇ ਮਾਤਾ ਜੀ, ਅੱਗੇ ਇੱਧਰ।
ਹੁਣ ਸਾਡੀ ਦੂਜੀ ਪ੍ਰੋਬਲਮ ਸ਼ੁਰੂ ਹੋ ਗਈ ਆ ਮੀਂਹਾਂ ਕਰਕੇ। ਮੀਂਹਾਂ ਕਰਕੇ ਜਿਹੜੇ ਘਰ ਥੋੜੇ ਬਹੁਤੇ ਬਚੇ, ਉਹ ਵੀ ਸਭ ਚੋਣ ਡਿਆ ਪਿਆ। ਹੁਣ ਸਭ ਤੋਂ ਜ਼ਿਆਦਾ ਤਰਪਾਲਾਂ ਦੀ ਜਿਹੜੀ ਉਹ ਲੋਕ ਸਾਡੇ ਕੋਲੋਂ ਮੰਗ ਕਰ ਰਹੇ ਆ। ਇਹ ਸਾਡੇ ਮਤਲਬ ਭਲਾ ਪਿੰਡ ਮਿਲ ਦੇ ਨਾਲ ਗੁੱਜਰ ਭਾਈਚਾਰੇ ਦਾ ਡੇਰਾ ਸੀਗਾ। ਇਹ ਪੰਜ ਜਾਣੇ ਰਹਿੰਦੇ ਆ, ਸਭ ਇਹਨਾਂ ਦੀਆਂ ਤਰਪਾਲਾਂ ਤਰਪੂਲਾਂ ਸਭ ਕੁਝ ਪਾਟ ਗਿਆ, ਖਰਾਬ ਹੋ ਗਿਆ। ਤੇ ਉਹ ਮੈਨੂੰ ਪਤਾ ਲੱਗਾ ਸੀ ਤੇ ਮੈਂ ਇਹਨਾਂ ਨੂੰ ਤਰਪਾਲਾਂ ਦੇਣ ਆਇਆ ਸੀਗਾ ਕਿ ਆਪਣਾ ਸਿਰ ਢੱਕ ਕੇ ਬਹਿ ਜਾਣ ਵਿਚਾਰੇ, ਇਹਨਾਂ ਦੇ ਬੱਚੇ ਵੀ ਪਾਣੀ 'ਚ ਜਿਹੜਾ ਬੈਠੇ ਆ, ਉਸ ਕਰਕੇ ਮੈਂ ਆਇਆ ਸੀ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿੱਥੇ ਵੀ ਕਿਤੇ ਪ੍ਰੋਬਲਮ ਹੈ, ਜਿਹੜਾ ਵੀ ਬੰਦਾ ਪ੍ਰੋਬਲਮ ਦੇ ਵਿੱਚ ਹੈ, ਹਰ ਇੱਕ ਦੀ ਜਿਹੜੀ ਮਦਦ ਕੀਤੀ ਜਾਵੇ। ਤੁਹਾਨੂੰ ਪਤਾ ਲੱਗ ਹੀ ਗਿਆ ਇਸ ਵੇਲੇ ਮੀਂਹ ਪੈ ਰਿਹਾ ਤੇ ਕਿੰਨਾ ਔਖਾ, ਤੁਸੀਂ ਸਾਹਮਣੇ ਦਿਖਾਓ ਲੋਕਾਂ ਨੂੰ, ਇਹਨਾਂ ਲੋਕਾਂ ਦਾ ਵਿਚਾਰਿਆਂ ਦਾ ਏਦਾਂ ਰਹਿਣਾ ਜਿਹੜਾ ਕਿੰਨਾ ਔਖਾ ਵੀ ਇਨਸਾਨ ਨੇ। ਸੋ ਇਹਨਾਂ ਦੀ ਮੈਂ ਮਦਦ ਕਰਨ ਆਇਆ ਸੀ, ਇਹਨਾਂ ਨੇ ਮੰਗ ਕੀਤੀ ਸਾਨੂੰ ਤਰਪਾਲਾਂ ਜਿਹੜੀਆਂ ਦੋ, ਉਹ ਮੈਂ ਦੇਣ ਆਇਆ ਸੀ। ਹਾਂ।
ਇੱਕ ਫੋਟੋ ਕਰੀ ਆ ਜਾਓ ਨਾਲ।
ਹਾਂਜੀ ਹਾਂਜੀ,
ਆ ਜਾਓ
ਆ ਜਾਓ, ਆ ਜਾਓ, ਆ ਜਾਓ।
ਲੱਗੇ ਲੱਗੇ ਥੋੜਾ ਜਿਹਾ ਖੋਲ ਜੋ ਨਾ, ਆ ਜਾ, ਥੋੜਾ ਜਿਹਾ ਖੋਲ ਜੋ। ਆ ਜਾ ਭੈਣ ਅੱਗੇ।
ਚਲੋ। ਹਾਂਜੀ, ਮੱਤ ਕਰਾ ਰਿਹਾ, ਉਹੀ ਮੱਤ ਦੇ ਰਿਹਾ, ਉਹੀ ਸ਼ਕਤੀ ਦੇ ਰਿਹਾ, ਉਹੀ ਅਕਲ ਦੇ ਰਿਹਾ ਕਿ ਲੋਕਾਂ 'ਚ ਜਾਓ। ਸਮਝਦੇ ਕਿ ਨਹੀਂ ਗੱਲ? ਉਹਦਾ ਹੀ ਆ ਸਾਰਾ ਕੁਝ, ਸਭ ਕੁਝ ਭਗਵਾਨ ਦਾ ਹੈ। ਇਸ ਕਰਕੇ ਜਿੱਥੇ ਕੋਈ ਲੱਗਦਾ ਬੰਦਾ ਕਲਾ ਜੇ ਕੀ ਕਰੀ ਜਾਂਦੇ ਹੋ?
ਮਹਾਰਾਜ ਜੀ, ਜਿੰਦ ਹੈ ਮਹਾਰਾਜ, ਬੁਰਾ ਹਾਲ ਹੋ ਗਿਆ।
ਚਾਈਨਾ ਬੋਲੋ, ਕੀ ਹੋਇਆ?
ਹਾਂਜੀ, ਤੇ ਸੌਦਾ ਪੱਤਾ ਕੋ ਮਹਾਰਾਜ ਸਾਨੂੰ ਵੀ ਹਾਂਜੀ, ਪੂੰਗਿਆ ਤੋਂ।
ਕਿਹੜੇ ਪਿੰਡੋਂ ਆਏ ਹੋ? ਪੂੰਗਿਆ ਤੋਂ?
ਹਾਂਜੀ।
ਠੀਕ ਹੈ, ਚਲੋ ਭੂੰਗੇ ਮੈਂ ਅੱਜ ਭੇਜਦਾ ਉੱਥੇ, ਭੂੰਗੇ ਮਿਲ ਜਾਣ।
ਪੰਜ ਪੰਜ ਪਿੰਡ ਆ ਸਰ, ਜਾਰੀ ਹੈ ਸਰ, ਫੀਡ ਵਗੈਰਾ ਸਾਰਾ ਕੁਝ ਜਾ ਰਿਹਾ।
ਇਹਨਾਂ ਦਾ ਪੁਆਇੰਟ ਕਿੱਥੇ ਗੁੱਜਰਪੁਰ ਦਾ?
ਤੇ ਆ ਮੈਂ ਜੀ ਬੱਲ ਦਰਿਆ ਲੱਗੇ ਆਪਣਾ ਜਿਹੜਾ ਹੈਗਾ।
ਹਾਂ।
ਜਗਦੇਵ ਖੁਰਦ।